ਦੋਰਾਹਾ ਦੇ ਨੇੜਲੇ ਪਿੰਡ ਰੌਲ ਵਿਖੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਇਸ ਮੌਕੇ ਗੁਰਜੀਤ ਕੌਰ ਨੂੰ ਸਰਪੰਚ ਚੁਣਿਆ ਗਿਆ ਇਸ ਮੌਕੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰ ਨੇ ਨਵੀਂ ਪੰਚਾਇਤ ਨੂੰ ਸਰੋਪਾ ਭੇਂਟ ਕਰ ਵਧਾਈ ਦਿੱਤੀ ਇਸ ਮੌਕੇ ਉਹਨਾਂ ਨੇ ਕਿਹਾ ਕਿ ਜੇਕਰ ਹਲਕਾ ਪਾਇਲ ਦੇ ਸਾਰੇ ਹੀ ਪਿੰਡ ਐਦਾਂ ਪੰਚਾਇਤ ਚੁਣ ਲੈਣ ਤਾਂ ਹਲਕੇ ਨੂੰ ਕਰੀਬ 5 ਕਰੋੜ ਤੋਂ ਜ਼ਿਆਦਾ ਦੀ ਰਕਮ ਆ ਜਾਏਗੀ ਹਾਲ ਦੇ ਵਿੱਚ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਕੀ ਕਹੋਗੇ ਭਾਈ ਦੇਖੋ ਬੜੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਦੇ ਵਿੱਚ ਸਾਰੇ ਨਗਰ ਨੇ ਇਕੱਠ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਏਕਤਾ ਇਤਫਾਕ ਦਿਖਾਉਂਦੇ ਹੋਏ ਨਗਰ ਰੋਲ ਦੇ ਵਿੱਚ ਜਿਹੜੀ ਸਾਡੇ ਇਲਾਕੇ ਦੀ ਸਭ ਤੋਂ ਪਹਿਲੀ ਸਰਪੰਚ ਆ ਭੈਣ ਸਾਡੀ ਗੁਰਮੀਤ ਗੁਰਜੀਤ ਕੌਰ ਜਿਹੜੇ ਕਿ ਸਰਪੰਚ ਬਣੇ ਨੇ ਇਹਨਾਂ ਨੂੰ ਲੱਖ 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 ਵਧਾਈ ਭੈਣ ਸਾਡੇ ਪੜੇ ਲਿਖੇ ਨੇ ਔਰ ਪੂਰੇ ਨਗਰ ਨੇ ਜਿਹੜੀ ਹੈਗੀ ਏਕਤਾ ਦਿਖਾਈ ਆ ਕਿਉਂਕਿ ਨਹੀਂ ਤਾਂ ਕੀ ਹੁੰਦਾ ਸੀ ਪਿੰਡਾਂ ਦੇ ਵਿੱਚ ਜਦੋਂ ਸਰਪੰਚੀ ਦੀਆਂ ਚੋਣਾਂ ਸਭ ਤੋਂ ਵੱਧ ਲੜਾਈਆਂ ਇਹਨਾਂ ਚੋਣਾਂ ਦੇ ਵਿੱਚ ਹੁੰਦੀਆਂ ਸੀ ਆਬਸਦੇ ਵਿੱਚ ਵੈਰ ਵਿਰੋਧ ਈਰਖਾ ਉਹ ਕਹਿੰਦਾ ਮੈਂ ਉਹਨੂੰ ਨਹੀਂ ਬੰਨ ਦੇਣਾ ਉਹ ਕਹਿੰਦਾ ਮੈਂ ਇਹ ਕਰਨਾ ਉਹ ਕਹਿੰਦਾ ਮੈਂ ਉਹ ਕਰਨਾ ਪਰ ਬਹੁਤ ਜੜੀ ਹੈਗੀ ਆ ਨਗਰ ਨੇ ਦਿਖਾਈਆ ਔਰ ਸਾਡੇ ਸੀਐਮ ਸਾਹਿਬ ਜਿਨ੍ਹਾਂ ਨੇ ਕਿ ਪਹਿਲਾਂ ਹੀ ਐਲਾਨ ਕੀਤਾ ਕਿ ਜਿਹੜੇ ਪੰਚਾਇਤ ਆ ਉਹ ਨਗਰ ਦੀ ਹੋਵੇ ਉਹ ਪਿੰਡ ਦੀ ਹੋਵੇ ਉਹ ਕਿਸੇ ਧੜੇ ਦੀ ਨਾ ਹੋਵੇ ਇਸ ਲਈ ਅੱਜ ਨਗਰ ਨੇ ਬੜਾ ਉਦਮ ਕੀਤਾ ਤੇ ਜਿੱਦਾਂ ਸਰਕਾਰ ਨੇ ਕਿਹਾ ਕਿ ਪਿੰਡ ਦੇ ਨੂੰ ਜਿਹੜੀ 5 ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਜਾਊਗੀ ਔਰ ਪਿੰਡ ਦੇ ਵਿੱਚ ਮੈਂ ਗੱਲ ਕਹਿਣਾ ਕਿ ਜਿਹੜਾ ਆਮ ਆਦਮੀ ਕਲੀਨਿਕ ਆ ਉਹ ਵੀ ਆਉਣ ਵਾਲੇ ਸਮੇਂ ਤੇ ਅਸੀਂ ਰეკਮੈਂਡ ਕਰਕੇ ਭੇਜਿਆ ਹੋਇਆ ਉਹ ਵੀ ਪਿੰਡ ਦੇ ਵਿੱਚ ਬਣਾਇਆ ਜਾਊਗਾ ਤਾਂ ਕਿ ਪਿੰਡ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਣ ਸਾਰੇ ਨਗਰ ਨੂੰ ਜਿੰਨੇ ਵੀ ਸਾਡੇ ਪ੍ਰਤਵੰਤੇ ਸੱਜਣੋ ਸਾਫਕਾ ਸਰਪੰਚ ਸਾਹਿਬ ਜਿਨ੍ਹਾਂ ਨੇ ਬੜੀ ਮੋਰੀ ਭੂਮਿਕਾ ਨਿਭਾਈ ਆ ਉਹਨਾਂ ਨੂੰ ਵੀ ਇਸ ਗੱਲ ਦੀਆਂ ਬਹੁਤ-ਬਹੁਤ ਵਧਾਈਆਂ ਉਹਨਾਂ ਦਾ ਵੀ ਧੰਨਵਾਦ ਆ ਸਭ ਤੋਂ ਵੱਡਾ ਧੰਨਵਾਦ ਆ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਨੇ ਸਾਰੇ ਨਗਰ ਦੇ ਮਿਹਰ ਭਰਿਆ ਹੱਥ ਰੱਖਿਆ ਉਹਨਾਂ ਦੇ ਮਨ ਮਿਹਰ ਪਾਈ ਆ ਕਿ ਆਪਾਂ ਆਪਸੀ ਵੈਰ ਵਿਰੋਧ ਨਹੀਂ ਕਰਨਾ ਅਸੀਂ ਜਿਹੜਾ ਸਾਂਝਾ ਸਰਪੰਚਾ ਉਹ ਨਗਰ ਦਾ ਸਰਪੰਚ ਚੁੜਨਾ ਮੇਰੇ ਨਾਲ ਭੈਣ ਖੜੇ ਨੇ ਔਰ ਇਹਨਾਂ ਨੂੰ ਵੀ ਬਹੁਤ-ਬਹੁਤ ਵਧਾਈਆਂ ਔਰ ਸਾਨੂੰ ਆਸ ਤੇ ਉਮੀਦ ਆ ਕਿ ਜੇ ਇਦਾਂ ਸਾਡੇ ਇਲਾਕੇ ਦੇ ਵਿੱਚ 106 ਪਿੰਡ ਨੇ ਔਰ ਜੇ ਇਸ ਤਰੀਕੇ ਦੇ ਨਾਲ ਪੰਚਾਇਤਾਂ ਚੁਣੀਆਂ ਜਾਣਗੀਆਂ ਤਾਂ ਸਾਡੇ ਇਲਾਕੇ ਨੂੰ 5 ਕਰੋੜ 30 ਲੱਖ ਰੁਪਈਆ ਇੱਕੋ ਟਾਈਮ ਦੇ ਉੱਤੇ ਆ ਸਕਦਾ ਜਿਸ ਦੇ ਨਾਲ ਇਲਾਕੇ ਦਾ ਬਹੁਤ ਵੱਡਾ ਵਿਕਾਸ ਹੋ ਸਕਦਾ ਸੋ ਇਹ ਮੈਂ ਸਮੁੱਚੇ ਇਲਾਕੇ ਨੂੰ ਸਮੁੱਚੇ ਸਾਡੇ ਪੈਲ ਹਲਕੇ ਨੂੰ ਸਾਰੇ ਪਿੰਡਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਨਗਰ ਤੋਂ ਸੇਧ ਲਾਓ ਰੋਲ ਪਿੰਡ ਤੋਂ ਸੇਧ ਲਾਓ ਸਾਰੇ ਪਿੰਡਾਂ ਦੇ ਵਿੱਚ ਆਪਾਂ ਮੈਂ ਨਹੀਂ ਕਹਿੰਦਾ ਕਿ ਤੁਸੀਂ ਸਾਰੀ ਕੋਈ ਆਮ ਆਦਮੀ ਪਾਰਟੀ ਦੀਆਂ ਬਣਾਓ ਜਾਂ ਹੋਰ ਬਣਾਓ ਆਪਾਂ ਨਗਰ ਦੀਆਂ ਪੰਚਾਇਤਾਂ ਚੁਣੀਏ ਸਰਬ ਸ਼ਾਂਤੀ ਨਾ ਪੰਚਾਇਤਾਂ ਚੁਣੀਏ ਤਾਂ ਕਿ ਆਪਸੀ ਜਿਹੜੀਆਂ ਲੜਾਈਆਂ ਨੇ ਆਪਸੀ ਵੈਰ ਨੇ ਆਪਸੀ ਵਿਰੋਧ ਨੇ ਆਪਸੀ ਜਿਹੜਾ ਭਾਈਚਾਰਾ ਖਤਮ ਹੋ ਰਿਹਾ ਉਹਨੂੰ ਅਸੀਂ ਮੁੜ ਜਿਹੜਾ ਬਹਾਲ ਕਰਾ ਸਕੀਏ ਇਹ ਨਾਲ ਪੜਿਆ ਗਿਆ ਹੈ ਕੀ ਮਹਿਸੂਸ ਕਰਦੇ ਹਾਂ ਹਾਂ ਜੀ ਬਹੁਤ ਖੁਸ਼ੀ ਹੈ ਮੈਨੂੰ ਜੋ ਮੇਰੇ ਸਤਿਕਾਰਯੋਗ ਐਮ ਐਲ ਏ ਸਾਹਿਬ ਕੋਲ ਮੇਰੇ ਨਗਰ ਨਿਵਾਸੀ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਮੈਂ ਆਪਣੀ ਪੂਰੀ ਜ਼ਿੰਮੇਵਾਰੀ ਬਿਨਾਂ ਨਹੀਂ ਪਾਉਂਦੀ ਖੁਸ਼ੀ ਵੀ ਹੈ ਜੀ ਬਹੁਤ ਇਹ ਜਿਸ ਤਰ੍ਹਾਂ ਸੀ ਐਮ ਸਾਹਿਬ ਨੇ ਵੀ ਕਿਹਾ ਸੀ ਕਿ ਜਿਹੜੇ ਪਿੰਡਾਂ ਦੀਆਂ ਇਹਨਾਂ ਚੋਣਾਂ ਨੇ ਉਹ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਕਿਸੇ ਚੋਣ ਤੇ ਲੜੀਆਂ ਜਾਣਗੀਆਂ ਉਸ ਚੀਜ਼ ਦਾ ਕਿੰਨਾ ਕਦਰ ਦੇਖਣ ਨੂੰ ਮਿਲਿਆ ਜੀ ਹਾਂ ਜੀ ਬਹੁਤ ਜ਼ਿਆਦਾ ਇਲੈਕਸ਼ਨ ਤੋਂ ਪਹਿਲਾਂ ਕਿੰਨਾ ਹੰਗਾਮਾ ਹੁੰਦਾ ਸ਼ਰਾਬ ਵੰਡ ਹੁੰਦੀ ਹੈ ਇੰਨਾ ਕੁ ਸ਼ਾਂਤ ਹੁੰਦੀ ਲੋਕਾਂ ਨੂੰ ਛੱਡ ਦੇਣਾ ਤੇ ਪਿੰਡ ਦੇ ਵਿਕਾਸ ਲਈ ਸੂ ਨਗਰ ਵਾਸੀ ਨੂੰ ਸਾਨੂੰ ਘਾਟਾ ਜਿਹੜੀ ਚੀਜ਼ ਦੀ ਪਹਿਲਾਂ ਤਾਂ ਜਾਣ ਆਉਣ ਦਾ ਬਹੁਤ ਔਖਾ ਸੀ ਹੁੰਦਾ ਹੈ ਨਹੀਂ ਸਾਡੇ ਕੋਈ ਬਾਕੀ ਸਾਡੇ ਕਲੀਨਕ ਵਗੈਰਾ ਕੁਝ ਵੀ ਹੈ ਨਹੀਂ ਇੱਥੇ ਬਾਕੀ ਜੇ ਉਹ ਵੀ ਸਾਡੀ ਇੱਥੇ ਪਿੰਡ ਨੂੰ ਘਾਟਾ ਹੋਸੀ ਪੂਰੀ ਕੰਡੀਸ਼ਨ ਤੁਹਾਡੇ ਪਿੰਡ ਨੇ ਜਿਹੜੀ ਪਹਿਲ ਕੀਤੀ ਹੈ ਬਾਕੀ ਆਪਣੇ ਹਲਕੇ ਦੇ ਜਿਹੜੇ ਪਿੰਡਾਂ ਦੇ ਲੋਕ ਨੂੰ ਕੀ ਅਪੀਲ ਕਰੋਗੇ ਹਾਂਜੀ ਮੈਂ ਤਾਂ ਇਹੀ ਕਹੂੰਗੀ ਵੀ ਇੱਕ ਇੱਕ ਵਜੇ ਵਿੱਚ ਜੋ ਵਰਕਾਤਾ ਉਹ ਨਹੀਂ ਪਾਰਟੀ ਵਾਜੀ ਦੇ ਚਲੇ ਜੂਗੀ